ਸਤਿ ਸ਼੍ਰੀ ਅਕਾਲ ਦੋਸਤੋ, Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਤੁਹਾਡੇ ਲਈ ਕਹਾਣੀ ਲੈ ਕੇ ਅੱਜ ਪੇਸ਼ ਹੋਈ ਹਾਂ। ਕਹਾਣੀ ਦਾ ਨਾਮ ਹੈ ਜਸਵਿੰਦਰ ਤਾਂ ਮੇਰਾ ਵੱਡਾ ਮੁੰਡਾ। ਇਸ ਕਹਾਣੀ ਨੂੰ ਲਿਖਿਆ ਹੈ ਪੰਜਾਬੀ ਦੇ ਪ੍ਰਬੁੱਧ ਲੇਖਕ ਔਰ ਬਾਲ ਸਾਹਿਤਕਾਰ ਡਾਕਟਰ ਹਰਨੇਕ ਸਿੰਘ ਕਲੇਰ ਨੇ। ਤੇ ਲਓ ਜੀ, ਫਿਰ ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਡਾਕਟਰ ਹਰਨੇਕ ਸਿੰਘ ਕਲੇਰ ਦੀ ਲਿਖੀ ਹੋਈ ਕਹਾਣੀ ਜਸਵਿੰਦਰ ਤਾਂ ਮੇਰਾ ਵੱਡਾ ਮੁੰਡਾ। ਦੋਸਤੋ, ਇਸ ਤੋਂ ਪਹਿਲਾਂ ਕਿ ਆਪਾਂ ਕਹਾਣੀ ਪੇਸ਼ ਕਰੀਏ, ਆਪਣੇ ਚੈਨਲ ਨੂੰ, ਜਾਣੀ ਕਿ ਤੁਹਾਡੇ ਆਪਣੇ ਚੈਨਲ Kaler Amrit ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਲਈ ਸਭ ਤੋਂ ਪਹਿਲਾਂ ਪਹੁੰਚ ਜਾਣ। ਤੇ ਲਓ ਜੀ, ਫਿਰ ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਕਹਾਣੀ ਜਸਵਿੰਦਰ ਤਾਂ ਮੇਰਾ ਵੱਡਾ ਮੁੰਡਾ। ਕੋਈ ਸ਼ਰੀਫ ਬੰਦਾ ਮਿਲਿਆ ਤਾਂ ਕਰਵਾ ਲਿਓ ਬੇਬੇ ਜੀ, ਤੁਸੀਂ ਕਾਹਨੂੰ ਚਿੰਤਾ ਲਾਈ ਹੋਈ ਐ? ਮੇਰਾ ਪੇਪਰ ਐ, ਮੈਨੂੰ ਪੜ੍ਹਨ ਦਿਓ। ਜਸਵਿੰਦਰ ਨੇ ਮੁੜ ਨੀਵੀਂ ਪਾ ਲਈ। ਬੀਏ ਕਰਨ ਤੋਂ ਬਾਅਦ ਉਹ ਪੀਸੀਐਸ ਦੀ ਤਿਆਰੀ ਕਰਨ ਲੱਗ ਪਈ ਸੀ। ਪਹਿਲੇ ਸਾਲ ਪੋਸਟਾਂ ਭਰੀਆਂ, ਉਸਨੇ ਪੇਪਰ ਦਿੱਤਾ, ਪਰ ਉਹ ਸਫਲ ਨਾ ਹੋ ਸਕੀ। ਉਸਨੇ ਕੋਈ ਕੋਚਿੰਗ ਸੈਂਟਰ ਵੀ ਜੁਆਇਨ ਨਹੀਂ ਸੀ ਕੀਤਾ। ਉਸ ਨੂੰ ਆਪਣੇ ਆਪ ਤੇ ਯਕੀਨ ਸੀ, ਉਹ ਆਪਣੀ ਮਿਹਨਤ ਨਾਲ ਹੀ ਮੁਕਾਬਲੇ ਦੇ ਇਮਤਿਹਾਨ ਵਿੱਚ ਸਫਲ ਹੋ ਜਾਵੇਗੀ। ਪੀਸੀਐਸ ਲਈ ਉਹ ਲਗਾਤਾਰ 3 ਸਾਲ ਮਿਹਨਤ ਕਰਦੀ ਰਹੀ। ਤੀਜੇ ਸਾਲ ਉਸਨੇ ਇਮਤਿਹਾਨ ਪਾਸ ਕਰ ਲਿਆ, ਪਰ ਇੰਟਰਵਿਊ ਵਿੱਚ ਕਾਮਯਾਬ ਨਾ ਹੋ ਸਕੀ। ਇੰਨਾ ਜ਼ਰੂਰ ਹੋਇਆ ਕਿ ਉਸਨੇ ਇਹਨਾਂ 2 ਸਾਲਾਂ ਵਿੱਚ ਪ੍ਰਾਈਵੇਟਲੀ ਰਾਜਨੀਤੀ ਸ਼ਾਸਤਰ ਵਿੱਚ ਮਾਸਟਰ ਡਿਗਰੀ ਫਸਟ ਕਲਾਸ ਵਿੱਚ ਪਾਸ ਕਰ ਲਈ। ਇੱਕ ਦਿਨ ਉਹ ਦੋਵੇਂ ਭੈਣਾਂ ਇਕੱਠੀਆਂ ਬੈਠੀਆਂ ਚਾਹ ਪੀ ਰਹੀਆਂ ਸਨ। ਛੋਟੀ ਮਨਿੰਦਰ ਚਾਹ ਦੀ ਘੁੱਟ ਭਰ ਕੇ ਬੋਲੀ, ਭੈਣੇ, ਹਾਂ ਤਾਂ ਮੈਂ ਤੈਥੋਂ ਛੋਟੀ, ਤੈਨੂੰ ਇੱਕ ਰਾਏ ਦੇਵਾਂ? ਦੱਸ ਮਨਿੰਦਰ, ਦੱਸ, ਕੀ ਸਲਾਹ ਤੇਰੀ? ਜਸਵਿੰਦਰ ਚਾਹ ਦਾ ਕੱਪ ਰੱਖ ਕੇ ਬੈਠ ਗਈ। ਭੈਣੇ, ਤੂੰ ਬੀਐਡ ਕਰ ਲੈ, ਮੇਰੇ ਵਾਂਗੂ ਮਾਸਟਰਨੀ ਬਣ ਜਾਏਂਗੀ। ਫਿਰ ਭਾਵੇਂ ਤੂੰ ਕੰਪੀਟੀਸ਼ਨ ਦੇ ਪੇਪਰ ਵੀ ਦੇ ਜਾਈਂ, ਖਬਰੇ ਕਿਤੇ ਦਾਅ ਲੱਗ ਜੇ। ਗੱਲ ਤਾਂ ਤੇਰੀ ਠੀਕ ਹੈ ਮਨਿੰਦਰ, ਤਾਂਹੀਓਂ ਹੁਣ ਮੈਂ ਇੰਸਪੈਕਟਰ ਲੈਵਲ ਦੀਆਂ ਪੋਸਟਾਂ ਵੀ ਭਰੀਆਂ ਨੇ, ਉਸ ਦੇ ਪੇਪਰਾਂ ਦੀ ਤਿਆਰੀ ਸ਼ੁਰੂ ਕੀਤੀ ਹੈ। ਇੱਕ ਹੋਰ ਗੱਲ ਭੈਣ, ਜਿਵੇਂ ਤੁਹਾਡੀ ਸਹੇਲੀ ਜਤਿੰਦਰ ਨੇ ਬੀਐਡ ਤੋਂ ਕੈਰੀਅਰ ਸ਼ੁਰੂ ਕਰ ਲਿਆ, ਮਾਸਟਰ ਮੁੰਡੇ ਨਾਲ ਵਿਆਹ ਹੋ ਗਿਆ ਉਹਦਾ, ਜ਼ਿੰਦਗੀ ਦੀ ਗੱਡੀ ਰੁੜ੍ਹ ਪਈ। ਗੱਲ ਕਰਕੇ ਉਹ ਹੀ ਹੀ ਕਰਕੇ ਹੱਸ ਪਈ। ਆਹ ਗੱਲ ਐ, ਮਾਸਟਰਨੀ ਤਾਂ ਤੂੰ ਵੀ ਲੱਗ ਗਈ। ਧੀਏ ਕੰਮ ਕਰ, ਨੂੰਹੇ ਕੰਨ ਕਰ। ਕਰ ਦਈਏ ਤੇਰਾ ਵੀ, ਕਹਿਨੀ ਆਂ ਬੇਬੇ ਬਾਪੂ ਨੂੰ, ਲੱਭਦੇ ਆਂ ਕੋਈ ਮੁੰਡਾ। ਨਹੀਂ ਨਹੀਂ ਭੈਣ, ਮੁੰਡਾ ਲੱਭਣ ਦੀ ਤਾਂ ਕੋਈ ਲੋੜ ਨਹੀਂ। ਮਨਿੰਦਰ ਸਹਿਜ ਸੁਭਾਅ ਬੋਲੀ। ਅੱਛਾ, ਲੱਭਿਆ ਹੋਇਆ ਤਾਂ ਹੁਣ ਸੰਗਦੀ ਕਿਉਂ ਆ? ਖੁੱਲ੍ਹ ਕੇ ਦੱਸ, ਸਾਡਾ ਤਾਂ ਫਿਕਰ ਮੁੱਕਿਆ। ਮਨਿੰਦਰ, ਮੇਰਾ ਤਾਂ ਨਿਸ਼ਾਨਾ ਪੀਸੀਐਸ ਦਾ ਸੀ, ਦੁਬਾਰਾ ਪੋਸਟਾਂ ਆਈਆਂ ਮੈਂ ਤਾਂ ਫਿਰ ਜੁਟ ਜੂ, ਬਣ ਕੇ ਹਟੂੰ ਕੁਛ।
ਤੂੰ ਕਿਸੇ ਨਾਲ ਜੁੜੀ ਆਂ ਤਾਂ ਮੈਨੂੰ ਕਲੀਅਰ ਕਰ ਦੇ। ਤੇਰਾ ਤਾਂ ਕਰੀਏ ਵਿਆਹ, ਨਾਲੇ ਬੇਬੇ ਬਾਪੂ ਨੂੰ ਸੰਭਾਲਣ ਵਾਲਾ ਵੀ ਤਾਂ ਕੋਈ ਘਰ ਵਿੱਚ ਹੋਣਾ ਚਾਹੀਦਾ। ਜਸਵਿੰਦਰ ਨੇ ਗੰਭੀਰਤਾ ਨਾਲ ਕਿਹਾ। ਨਹੀਂ ਭੈਣ ਨਹੀਂ, ਤੇਰੇ ਤੋਂ ਪਹਿਲਾਂ ਮੈਂ ਕਿਵੇਂ? ਇਹ ਨਹੀਂ ਠੀਕ ਭੈਣ ਮੇਰੀਏ। ਮਨਿੰਦਰ ਚਾਹ ਦੇ ਦੋਵੇਂ ਕੱਪ ਚੁੱਕ ਕੇ ਮੁਸਕਰਾਉਂਦੀ ਹੋਈ ਰਸੋਈ ਵਿੱਚ ਚਲੀ ਗਈ। ਕੀ ਕਹਿੰਦੀ ਸੀ ਨਿੰਦਰ ਤੈਨੂੰ ਵਿੰਦਰੀਏ? ਬੇਬੇ ਜੀ, ਤੁਹਾਡਾ ਫਿਕਰ ਮੁੱਕਿਆ, ਮੁੰਡਾ ਨਿੰਦਰ ਨੇ ਲੱਭ ਲਿਆ, ਸ਼ਾਇਦ ਉਹਦੇ ਨਾਲ ਹੀ ਪੜ੍ਹਿਆ। ਮੇਰੀ ਛੱਡੋ, ਉਹਦੇ ਵਿਆਹ ਦੀ ਕਰੋ ਤਿਆਰੀ। ਤੈਨੂੰ ਛੱਡ ਕੇ ਕਿਵੇਂ ਕਰ ਦਈਏ ਅਸੀਂ? ਨਹੀਂ, ਇਉਂ ਨਹੀਂ ਕਰਨਾ, ਰਿਸ਼ਤੇਦਾਰ 100 ਗੱਲਾਂ ਬਣਾਉਣਗੇ। ਬੇਬੇ, ਆਪਾਂ ਆਪਣਾ ਘਰ ਦੇਖਣਾ, ਨਾਲੇ ਤੁਹਾਡੀ ਦੇਖਭਾਲ ਲਈ ਵੀ ਸਾਡੇ ਵਿੱਚ ਇੱਕ ਜਣੀ ਘਰ ਹੀ ਰਹਿਣਾ ਪਊ। ਹੂੰ ਹੂੰ ਤੂੰ ਸਾਨੂੰ ਛੱਡ, ਕੁਛ ਨਹੀਂ ਹੁੰਦਾ ਸਾਨੂੰ, ਧੀਆਂ ਆਪਣੇ ਘਰ ਹੀ ਚੰਗੀਆਂ ਲੱਗਦੀਆਂ ਨੇ, ਸਾਡੀ ਤਾਂ ਐਂ ਹੀ ਲੰਘ ਜੂ। ਬੇਬੇ ਚੁੰਨੀ ਦਾ ਪੱਲਾ ਅੱਖਾਂ ਤੇ ਫੇਰਦੀ ਹੋਈ ਰਸੋਈ ਵਿੱਚ ਚਲੀ ਗਈ। ਗੱਲ ਤੁਰਦੀ ਤੁਰਦੀ ਤੁਰ ਪਈ। ਸਿਆਣੇ ਕਹਿੰਦੇ ਨੇ ਗੱਲਾਂ ਨੂੰ ਪੈਰ ਲੱਗੇ ਹੁੰਦੇ ਨੇ। 3 ਕੁ ਮਹੀਨਿਆਂ ਵਿੱਚ ਮਨਿੰਦਰ ਦੀ ਤੇ ਮੁੰਡੇ ਦੀ ਗੱਲ ਖੰਭਾਂ ਦੀ ਡਾਰ ਬਣ ਗਈ। ਮਨਿੰਦਰ ਤੇ ਬਲਦੇਵ ਇੱਕ ਹੀ ਸਕੂਲ ਵਿੱਚ ਪੜ੍ਹਾਉਂਦੇ ਸੀ। ਉਹ ਸਾਇੰਸ ਅਧਿਆਪਕ ਸੀ ਤੇ ਮਨਿੰਦਰ ਅੰਗਰੇਜ਼ੀ ਪੜ੍ਹਾਉਂਦੀ ਸੀ। ਜਦੋਂ ਕਦੇ ਸਕੂਲ ਦੇ ਬੱਸ ਅੱਡੇ ਤੋਂ ਬੱਸ ਨਾ ਮਿਲਦੀ ਤਾਂ ਬਲਦੇਵ ਸਿੰਘ ਮਨਿੰਦਰ ਨੂੰ ਉਹਨਾਂ ਦੇ ਪਿੰਡ ਰਤੋਵਾਲ ਦੇ ਬੱਸ ਅੱਡੇ ਤੇ ਲਾਹ ਜਾਂਦਾ। ਉੱਥੋਂ ਉਹ ਤੁਰ ਕੇ ਘਰ ਆ ਜਾਂਦੀ। ਜਿਸ ਦਿਨ ਦੀ ਮਨਿੰਦਰ ਨੇ ਵੱਡੀ ਭੈਣ ਨੂੰ ਆਪਣੇ ਬਾਰੇ ਦੱਸਿਆ ਸੀ, ਉਸ ਦਿਨ ਤੋਂ ਉਹ ਬੇਫਿਕਰ ਹੋ ਗਈ ਸੀ। ਉਸ ਨੂੰ ਪਤਾ ਸੀ ਕਿ ਵੱਡੀ ਭੈਣ ਨੇ ਸਾਰਾ ਮਾਮਲਾ ਸਾਂਭ ਲੈਣਾ ਹੈ। ਕੀ ਗੱਲ, ਤੁਸੀਂ ਢਿੱਲੇ ਜਿਹੇ ਲੱਗਦੇ ਹੋ, ਬੁਖਾਰ ਤਾਂ ਨਹੀਂ ਹੋ ਗਿਆ? ਜਵਾਲਾ ਸਿੰਘ ਸਕੂਲ ਤੋਂ ਆਉਣ ਸਾਰ ਮੰਜੇ ਤੇ ਡਿੱਗ ਜਿਹੇ ਪਿਆ ਸੀ। ਨਸੀਬ ਕੁਰੇ, ਕੀ ਦੱਸਾਂ, ਅੱਜ ਕੱਲ੍ਹ ਸਕੂਲ ਜਦ ਮੈਂ ਬੂਟਿਆਂ ਨੂੰ ਪਾਣੀ ਲਾਉਂਦਾ ਸੀ, ਮਾਸਟਰ ਮਨਿੰਦਰ ਸਿੰਘ ਨੇ ਉਲਾਂਭਾ ਦਿੱਤਾ, ਕਹਿੰਦਾ ਆਪਣੀ ਛੋਟੀ ਕੁੜੀ ਨੂੰ ਸੰਭਾਲੋ, ਉਹਨੂੰ ਕੋਈ ਮੋਟਰਸਾਈਕਲ ਵਾਲਾ ਮੁੰਡਾ ਪਿੰਡ ਛੱਡ ਕੇ ਜਾਂਦਾ। ਆਉਣ ਦੇ, ਮੈਂ ਕਰਦੀ ਹਾਂ ਉਹਦੇ ਨਾਲ ਗੱਲ। ਨੌਕਰੀ ਕਾਹਦੀ ਲੱਗੀ ਐ, ਹੋਰ ਹੀ ਲੱਛਣ ਫੜ ਲਏ। ਪਹਿਲਾਂ ਮੈਂ ਚਾਹ ਬਣਾਉਣੀ ਆ ਤੁਹਾਡੇ ਲਈ। ਕੀ ਹੋਇਆ ਬਾਪੂ ਜੀ, ਢਿੱਲੇ ਢਿੱਲੇ ਨੇ? ਲਿਆਓ ਨਬਜ਼ ਦਿਖਾਓ ਜਾਂ ਥਰਮਾਮੀਟਰ ਲਾ ਕੇ ਦੇਖਾਂ। ਬਾਪੂ ਦੀ ਆਵਾਜ਼ ਸੁਣ ਕੇ ਜਸਵਿੰਦਰ ਆ ਗਈ। ਉਸਨੇ ਬਾਪੂ ਦੀ ਬਾਂਹ ਫੜ ਕੇ ਡਾਕਣ ਲੱਗ ਪਈ। ਬਿਲਕੁਲ ਠੀਕ ਹੋ ਤੁਸੀਂ ਤਾਂ ਬਾਪੂ ਜੀ। ਵਿੰਦਰੀਏ, ਇਹਦੀ ਬਿਮਾਰੀ ਦੀ ਵਜ੍ਹਾ ਤਾਂ ਆਪਣੀ ਮਾਸਟਰਨੀ ਆ, ਇਹ ਕੁੜੀ ਸਾਡਾ ਨੱਕ ਵਢਾਊ। ਬੇਬੇ, ਗੱਲ ਕੀ ਹੋ ਗਈ, ਪਤਾ ਵੀ ਤਾਂ ਲੱਗੇ। ਉਹਨੂੰ ਕੋਈ ਮੁੰਡਾ ਪਿੰਡ ਛੱਡਣ ਆਉਂਦਾ, ਪੁੱਛ ਲੈ ਕੌਣ ਹੈ, ਉਹਨੂੰ ਵਿਆਹ ਕੇ ਘਰ ਭੇਜ ਗਏ। ਘੋਖ ਪੜਤਾਲ ਕਰਾਂਗੇ ਮੁੰਡੇ ਬਾਰੇ ਪੂਰੀ। ਐਂ ਕਿਵੇਂ ਹੋ ਜੂ ਵਿਆਹ? ਜਵਾਲਾ ਸਿੰਘ ਉੱਠ ਕੇ ਬੈਠ ਗਿਆ। ਜਵਾਲਾ ਸਿੰਘ ਪਿੰਡ ਦੇ ਹਾਈ ਸਕੂਲ ਵਿੱਚ ਨੌਕਰੀ ਕਰਦਾ ਸੀ। ਨਸੀਬ ਕੌਰ ਨੇ ਤਾਂ ਸਾਰੀ ਉਮਰ ਦੋਵਾਂ ਧੀਆਂ ਨੂੰ ਪਾਲਦਿਆਂ ਚੁੱਲ੍ਹੇ ਚੌਂਕੇ ਵਿੱਚ ਲੰਘਾ ਦਿੱਤੀ ਸੀ। ਸਿਉਣ ਪਰੋਣ ਦਾ ਉਸ ਨੂੰ ਬਚਪਨ ਤੋਂ ਹੀ ਸ਼ੌਕ ਸੀ। ਜਵਾਲਾ ਸਿੰਘ ਨੇ ਥੋੜ੍ਹੀ ਥੋੜ੍ਹੀ ਬਚਤ ਕਰਕੇ ਉਸ ਨੂੰ ਸਿਲਾਈ ਮਸ਼ੀਨ ਲਿਆ ਕੇ ਦਿੱਤੀ ਸੀ। ਸ਼ੁਰੂ ਤੋਂ ਉਹ ਬੱਚਿਆਂ ਦੇ, ਬਜ਼ੁਰਗਾਂ ਦੇ ਕੱਪੜੇ ਸਿਲਾਈ ਕਰਕੇ ਕੁੜੀਆਂ ਦੇ ਪੜ੍ਹਾਈ ਵਿੱਚ ਹਿੱਸਾ ਪਾ ਰਹੀ ਸੀ। ਜਸਵਿੰਦਰ ਨੇ ਬਾਪੂ ਨੂੰ ਚਾਹ ਫੜਾਈ। ਉਹ ਆਪ ਵੀ ਉਸ ਦੇ ਕੋਲ ਬਹਿ ਗਈ। ਬਾਪੂ ਜੀ, ਨਿੰਦਰੀ ਨੇ ਮੈਨੂੰ ਦੱਸਿਆ ਸੀ, ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਮੁੰਡਾ ਉਹਦੇ ਸਕੂਲ ਵਿੱਚ ਹੀ ਪੜ੍ਹਾਉਂਦਾ। ਉਹਨਾਂ ਦੀ ਆਪਸੀ ਸਾਂਝ ਆ। ਆਪਾਂ ਮੁੰਡੇ ਦੇ ਪਰਿਵਾਰ ਬਾਰੇ ਘੋਖ ਪੜਤਾਲ ਕਰ ਲਾਂਗੇ। ਜੇਕਰ ਸਾਨੂੰ ਚੰਗਾ ਲੱਗਿਆ ਤਾਂ ਉੱਥੇ ਹੀ ਕਰ ਦਿਆਂਗੇ। ਉਹ ਸਿਆਣੀ ਹੈ, ਪੜ੍ਹੀ ਲਿਖੀ ਹੈ, ਆਪਾਂ ਉਹਦੇ ਤੇ ਯਕੀਨ ਕਰੀਏ। ਬੇਬੇ ਵੀ ਕੋਲ ਆ ਕੇ ਬੈਠੀ ਸੀ। ਧੀਏ, ਮੈਂ ਕਹਿਨੀ ਆ, ਸਾਡੇ ਵਿੱਚ ਪੁੱਜਤ ਨਹੀਂ, ਐਵੇਂ ਪਿੰਡ ਵਿੱਚ ਸਾਡਾ ਤਮਾਸ਼ਾ ਨਾ ਬਣ ਜੇ। ਤੂੰ ਸਿਆਣੀ ਆ, ਸੋਚ ਸਮਝ ਕੇ ਚੱਲੋ। ਬਰਾਬਰ ਦੀ ਧਿਰ ਹੋਵੇ ਤਾਂ ਹੀ ਠੀਕ ਰਹਿੰਦਾ। ਮੈਂ ਨਿੰਦਰੀ ਆ ਗਈ, ਤੂੰ ਆਪ ਹੀ ਗੱਲ ਕਰੀਂ ਹੁਣ। ਤੇਰਾ ਬਾਪੂ ਗੱਲ ਕਰਦਾ। ਬੇਬੇ ਸਿਲਾਈ ਮਸ਼ੀਨ ਤੇ ਜਾ ਕੇ ਬੈਠੀ। ਬਸ ਆਈ ਆਂ, ਜਾਂ ਬਲਦੇਵ ਛੱਡ ਕੇ ਗਿਆ? ਕਾਹਨੂੰ ਭੈਣੇ? ਹਾਂ ਹਾਂ, ਕਈ ਵਾਰ ਛੱਡ ਜਾਂਦਾ। Headmaster last period meeting ਰੱਖ ਲੈਂਦਾ, ਜਦ ਨੂੰ ਬੱਸ ਲੰਘ ਜਾਂਦੀ ਹੈ, ਫਿਰ ਉਹਦੇ ਨਾਲ ਬਹਿ ਕੇ ਆ ਜਾਂਦੀ ਆ। ਸੁਧਾਰ ਜਾਣਾ ਹੁੰਦਾ ਉਹਨੇ, ਇਸ ਰਾਹ ਤੋਂ ਹੀ ਜਾਂਦਾ ਉਹ। ਕਿਉਂ, ਤੂੰ ਕਿਉਂ ਪੁੱਛ ਰਹੀ ਹੈ? ਕੋਈ ਗੱਲ ਹੋ ਗਈ? ਬੱਸ ਸਟੈਂਡ ਤੇ ਕੈਮਰੇ ਲੱਗੇ ਹੋਏ ਆ। ਹੈਂ, ਸੱਚੀ ਭੈਣੇ? ਜਿਉਂਦੇ ਜਾਗਦੇ ਕੈਮਰੇ, ਤਾਸ਼ ਦੀ ਬਾਜੀ ਵਾਲੇ ਹੀ ਬੈਠੇ ਹੁੰਦੇ ਨੇ। ਕਿਸੇ ਨੇ ਬਾਪੂ ਨੂੰ ਉਲਾਂਭਾ ਦਿੱਤਾ। ਅੱਜ ਉਹ ਸਿਰ ਫੜੀ ਬੈਠਾ। ਕਿਤੇ ਅੱਗੇ ਪਿੱਛੇ ਜਿਹੇ ਉਤਰ ਜਾਇਆ ਕਰ, ਲੋਕ ਤਾਂ ਗੱਲਾਂ ਲੱਭਦੇ ਫਿਰਦੇ ਆ। ਬੇਬੇ ਬਾਪੂ ਨੂੰ ਤਾਂ ਮੈਂ ਟਿਕਾ ਲਿਆ। ਤੂੰ ਐਂ ਕਰਿਆ ਕਰ, ਡੇਰੇ ਵਾਲੀ ਹਲਟੀ ਕੋਲ ਉਤਰ ਕੇ ਟੋਭੇ ਕੋਲ ਦੀ ਘਰ ਆ ਜਾਇਆ ਕਰ। ਉਹ ਤਾਂ ਕਹਿੰਦਾ ਹੁੰਦਾ ਮੈਂ ਘਰ ਹੀ ਲਾਹ ਆਉਣਾ, ਕਿੱਥੇ ਸਾਰਾ ਪਿੰਡ ਵਲ ਕੇ ਤੁਰ ਕੇ ਜਾਏਂਗੀ। ਅੱਛਾ, ਫੇਰ ਤਾਂ ਵਿੱਚ ਵਿਚੋਲਾ ਪਾ ਕੇ ਪੜ੍ਹਾ ਦਈਏ ਲਾਵਾਂ। ਬੇਬੇ ਵੀ ਆ ਕੇ ਖੜ੍ਹ ਗਈ। ਘਰ ਦੇ ਕੀ ਕਰਦੇ ਨੇ, ਕੌਣ ਨੇ? ਨਵਰੰਗ ਟੇਲਰ ਸੁਧਾਰ, ਉਹਦੇ ਬਾਪੂ ਦੀ ਅੱਡੇ ਵਿੱਚ ਦੁਕਾਨ ਹੈ। ਹੱਥ ਨਾਲ ਸਿਲਾਈ ਮਸ਼ੀਨ ਦੀ ਹੱਥੀ ਘੁਮਾਉਂਦੀ ਨਿੰਦਰ ਕੱਪੜੇ ਬਦਲਣ ਚਲੀ ਗਈ। ਇਹਨੂੰ ਕਹਿ ਟਿਕਾ ਰੱਖੇ, ਸੁਧਾਰ ਆਲੇ ਮਾਸਟਰ ਈਸ਼ਰ ਸਿੰਘ ਨਾਲ ਗੱਲ ਕਰਦੇ ਆਂ। ਤੇਰਾ ਮਾਸੜ ਤਾਂ ਆਊ, ਤੈਨੂੰ ਪਤਾ ਆਪੇ ਲੱਭਣ ਵਾਲਿਆਂ ਆਪਣੇ ਪਿੰਡ ਵਿੱਚ ਕਈ ਮੂੰਹ ਲਮਕਾਈ ਬੈਠੀਆਂ ਨੇ। ਜਸਵਿੰਦਰ ਨੇ ਨਿੰਦਰ ਨੂੰ ਕੋਲ ਬਿਠਾਇਆ। ਮਾਂ-ਬਾਪ ਨੇ ਸਾਨੂੰ ਪਾਲਿਆ, ਪੜ੍ਹਾਇਆ ਤੇ ਵੱਡਾ ਕੀਤਾ। ਇਹ ਜੋ ਵੀ ਕਰਨਗੇ ਸਾਡੇ ਲਈ ਚੰਗਾ ਕਰਨਗੇ। ਪਿੰਡ ਵਿੱਚ ਐਨਾ ਬਹੁਤ ਹੈ, ਅਸੀਂ ਆਪਣੀ ਮਰਜ਼ੀ ਨਾਲ ਵਿਆਹ ਨੂੰ ਵੀ ਪ੍ਰਵਾਨਗੀ ਮਿਲ ਗਈ। ਸਮਝ ਲੈ ਤੂੰ ਖੁਸ਼ ਹੋ ਤੇ ਬਾਪੂ ਜੀ ਦਾ ਹਾਲ ਚਾਲ ਪੁੱਛ। ਇਸ ਗੱਲ ਕਰਕੇ ਅਜੇ ਪਤਾ ਨਹੀਂ ਇਹਨਾਂ ਨੂੰ ਕੀ ਕੀ ਝੱਲਣਾ ਪਵੇ। ਨਿੰਦਰ ਚੁੱਪਚਾਪ ਸੁਣਦੀ ਰਹੀ। ਫਿਰ ਬਾਪੂ ਦੇ ਕੋਲ ਪਈ ਕੁਰਸੀ ਤੇ ਜਾ ਬੈਠੀ। ਬਾਪੂ ਜੀ, ਆ ਮੈਂ ਤਨਖਾਹ ਕਢਾ ਕੇ ਲਿਆਈ ਆਂ। ਆਪਣੀ ਬੇਬੇ ਨੂੰ ਫੜਾ, ਖਜ਼ਾਨਾ ਮੰਤਰੀ ਨੂੰ। ਇੱਕ ਵਾਰ ਹੱਥ ਵਿੱਚ ਫੜ ਕੇ ਸਿਰ ਪਲੋਸ ਦੇ ਮੇਰਾ, ਕਹਿ ਕੇ ਨਿੰਦਰ ਨੇ ਨੀਵੀਂ ਪਾ ਲਈ। ਸਾਨੂੰ ਪੈਸਿਆਂ ਨਾਲੋਂ ਇੱਜ਼ਤ ਪਿਆਰੀ ਹੈ, ਕੋਈ ਉਲਝਣ ਨਾ ਖੜ੍ਹੀ ਕਰ ਲਿਓ ਬੱਚਿਓ।
ਜਵਾਲਾ ਸਿੰਘ ਨੇ ਦੋਵਾਂ ਧੀਆਂ ਨੂੰ ਸਾਂਝੀ ਜਿਹੀ ਸਿੱਖਤ ਦਿੱਤੀ। ਜਸਵਿੰਦਰ ਵੀ ਕੋਲ ਆ ਗਈ ਸੀ। ਬੂਹੇ ਅੱਗੇ ਕੋਈ ਸਕੂਟਰ ਰੁਕਿਆ। ਲੈ ਵਿੰਦਰੀਏ, ਆਹ ਤਾਂ ਤੇਰਾ ਮਾਸੜ ਤੁਰਿਆ ਆਉਂਦਾ। ਬੱਲੇ ਬੱਲੇ, ਆ ਬੈਠ ਬਈ ਈਸ਼ਰ ਸਿਆਂ, ਆਹ ਤਾਂ ਭਾਗਾਂ ਵਾਲਾ ਦਿਨ ਚੜ੍ਹਿਆ। ਕੁੜੀਓ, ਆਪਣੇ ਮਾਸੜ ਨੂੰ ਪਹਿਲਾਂ ਪਾਣੀ ਦਿਓ, ਫਿਰ ਚਾਹ ਬਣਾਓ। ਐਂ ਤੂੰ ਮੰਜੇ ਤੇ ਪਿਆ ਛੋਟੇ ਭਾਈ, ਤੈਨੂੰ ਦੇਖ ਕੇ ਜਮਾਂ ਹੀ ਤੰਦਰੁਸਤ ਹੋ ਗਿਆ। ਕਈ ਦਿਨ ਹੋ ਗਏ ਸੀ ਆਉਣ ਆਉਣ ਕਰਦੇ ਨੂੰ, ਅੱਜ ਵਿਹਲ ਮਿਲੀ ਐ, ਮੈਂ ਸੋਚਿਆ ਭਾਈ ਨੂੰ ਮਿਲ ਆਈਏ। ਹੋਰ ਸੁਣਾਓ ਤੁਸੀਂ, ਨੌਕਰੀ ਠੀਕ ਚੱਲ ਰਹੀ ਹੈ? ਮੈਂ ਜਿਹੜੇ ਕੰਮ ਆਇਆ ਪਹਿਲਾਂ ਉਹ ਖੁਸ਼ੀ ਦੀ ਗੱਲ ਕਰੀਏ। ਸਾਡੇ ਪਿੰਡ ਤੋਂ ਨਾਰੰਗ ਸਿੰਘ ਹੈ, ਸੁਧਾਰ ਅੱਡੇ ਵਿੱਚ ਟੇਲਰਿੰਗ ਦੀ ਦੁਕਾਨ ਹੈ ਉਹਦੀ, ਕੰਮ ਵੀ ਵਧੀਆ ਚੱਲਦਾ। ਉਹਦਾ ਮੁੰਡਾ ਵੀ ਮਾਸਟਰ ਹੈ, ਆਪਣੀ ਬੇਟੀ ਦੇ ਹੀ ਨਾਲ ਪੜ੍ਹਾਉਂਦਾ। ਮੈਨੂੰ ਤਾਂ ਉਹਨਾਂ ਨੇ ਗੱਲਬਾਤ ਕਰਨ ਲਈ ਭੇਜਿਆ। ਆਪਾਂ ਪਰਿਵਾਰ ਵਿੱਚ ਬੈਠ ਕੇ ਵਿਚਾਰ ਕਰ ਲਈਏ। ਕੁੜੀ ਨੂੰ ਵੀ ਪੁੱਛੋ, ਉਹਦੀ ਕੀ ਮਰਜ਼ੀ ਹੈ। ਜਵਾਲਾ ਸਿਆਂ, ਈਸ਼ਰ ਸਿੰਘ ਆਪਣੀ ਗੱਲ ਕਹਿ ਕੇ ਠੀਕ ਹੋ ਕੇ ਬਹਿ ਗਿਆ। ਚਾਹ ਪੀਓ, ਠੰਡੀ ਹੁੰਦੀ ਹੈ। ਤੁਸੀਂ ਵਧਾਈਆਂ ਦਿੱਤੀਆਂ ਪ੍ਰਵਾਨ ਨੇ, ਤੁਹਾਡੀ ਗੱਲ ਤਾਂ ਨਹੀਂ ਮੋੜ ਸਕਦੇ ਈਸ਼ਰ ਸਿਆਂ ਅਸੀਂ, ਪਰ ਸਾਡੇ ਪੱਲੇ ਤਾਂ ਇੱਕ ਧੀ ਹੈ। ਕੱਲ੍ਹ ਨੂੰ ਅਗਲੇ ਵੱਡਾ ਕਰਨ ਦੀ ਆਸ ਲਾ ਕੇ ਨਾ ਬਹਿ ਜਾਣ, ਆਹ ਗੱਲ ਪੱਕੀ ਕਰ ਲੈ। ਜਵਾਲਾ ਸਿੰਘ ਨੇ ਨਸੀਬ ਕੌਰ ਵੱਲ ਵੇਖਦਿਆਂ ਕਿਹਾ। ਬਿਸਕੁਟ ਵੀ ਲਓ ਮਾਸੜ ਜੀ। ਜਸਵਿੰਦਰ ਵੀ ਆ ਗਈ। ਨਿੰਦਰੀ ਨਹੀਂ ਦਿਸਦੀ ਆ ਕਿਧਰੇ? ਆ ਜਾ ਕੁੜੀਏ, ਕੱਲ੍ਹ ਨੂੰ ਫਿਰ ਮਾਸੜ ਨੂੰ ਉਲਾਂਭਾ ਨਾ ਦੇਈਂ। ਵੱਡੇ ਜਿਵੇਂ ਕਰਨਗੇ ਮਾਸੜ ਜੀ, ਮਨਜ਼ੂਰ ਆ। ਉਹ ਆਪਣੇ ਮਾਸੜ ਨੂੰ ਦੋਵੇਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ ਕੇ ਰਸੋਈ ਵਿੱਚ ਚਲੀ ਗਈ। ਪਰ ਜਵਾਲਾ ਸਿਆਂ, ਇੱਕ ਗੱਲ ਮੇਰੇ ਮਨ ਵਿੱਚ ਆਉਂਦੀ ਹੈ, ਜਸਵਿੰਦਰ ਆਪਣੀ ਵੱਡੀ ਧੀ ਹੈ, ਇਹਦਾ ਵੀ ਸੋਚੀਏ। ਈਸ਼ਰ ਸਿਆਂ, ਜਸਵਿੰਦਰ ਤਾਂ ਮੇਰਾ ਵੱਡਾ ਮੁੰਡਾ ਹੈ, ਤੂੰ ਉਹਦੀ ਚਿੰਤਾ ਨਾ ਕਰ। ਜਵਾਲਾ ਸਿੰਘ ਤੋਂ ਸਹਿਜ ਸੁਭਾਅ ਕਿਹਾ ਗਿਆ। ਤੇ ਇਹ ਸੀ ਦੋਸਤੋ ਪੰਜਾਬੀ ਦੇ ਬਾਲ ਸਾਹਿਤਕਾਰ ਤੇ ਲੇਖਕ ਡਾਕਟਰ ਹਰਨੇਕ ਸਿੰਘ ਕਲੇਰ ਦੀ ਲਿਖੀ ਹੋਈ ਕਹਾਣੀ ਜਸਵਿੰਦਰ ਤਾਂ ਮੇਰਾ ਵੱਡਾ ਮੁੰਡਾ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਹੁਣ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ। ਦੋਸਤੋ, ਆਪਣੀ ਸਿਹਤ ਦਾ ਧਿਆਨ ਰੱਖਿਓ।